Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦਾ ਪੰਜ ਸੌ ਅਠੱਤੀਵਾਂ ਵਿਆਹ ਪੁਰਬ ਸਾਲਾਨਾ ਜੋੜ ਮੇਲਾ ਉਨੱਤੀ ਤੋਂ ਤੀਹ ਅਗਸਤ ਨੂੰ ਸੰਗਤਾਂ ਵੱਲੋਂ ਵਿਸ਼ਾਲ ਪੱਧਰ ਤੇ ਮਨਾਇਆ ਜਾ ਰਿਹਾ ਹੈ। ਵਿਆਹ ਪੁਰਬ ਨੂੰ ਲੈ ਕੇ ਸੰਗਤਾਂ ਵੱਡੇ ਪੱਧਰ ਤੇ ਸੇਵਾ 'ਚ ਜੁਟੀਆਂ ਹੋਈਆਂ ਹਨ। ਵੱਖ-ਵੱਖ ਸਿੱਖ ਜਥੇਬੰਦੀਆਂ ਤੇ ਸਮਾਜ ਸੇਵੀ ਜਥੇਬੰਦੀਆਂ ਵੱਖ ਵੱਖ ਪ੍ਰਕਾਰ ਦੀਆਂ ਸੇਵਾਵਾਂ ਲਈ ਆਪਣੇ ਪੱਧਰ ਦੇ ਪ੍ਰਬੰਧ ਕਰ ਰਹੀਆਂ ਹਨ। ਗੁਰਦੁਆਰਾ ਕੰਧ ਸਾਹਿਬ ਵਿਖੇ ਜੋੜਾ ਘਰ ਦੀ ਸੇਵਾ ਨਿਭਾ ਰਹੀ ਜੋੜਾ ਘਰ ਸੇਵਾ ਸੋਸਾਇਟੀ ਵੱਲੋਂ ਪਿਛਲੇ ਤੇਰਾਂ ਸਾਲ ਤੋਂ ਵਿਆਹ ਪੁਰਬ ਮੌਕੇ ਪ੍ਰਸ਼ਾਦ ਰੂਪੀ ਭਾਜੀ ਕੱਢੀ ਜਾਂਦੀ ਹੈ। ਚਾਰ ਕੁਇੰਟਲ ਤੋਂ ਸ਼ੁਰੂ ਹੋਈ ਭਾਜੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਵਾਰ ਤੇਰਾਂ ਟਨ ਭਾਜੀ ਕੱਢੀ ਜਾ ਰਹੀ ਹੈ, ਜਿਸ ਵਿੱਚ ਮਿੱਠੇ ਸ਼ੱਕਰ ਭਾਰੇ, ਲੂਣ ਵਾਲੀਆਂ ਸੇਵੀਆਂ, ਮੱਠੀਆਂ ਤੇ ਹੋਰ ਕਈ ਪ੍ਰਕਾਰ ਦੇ ਮਿਸ਼ਟਾਂਗ ਪ੍ਰਸ਼ਾਦ ਬਣਾਇਆ ਜਾ ਰਿਹਾ ਹੈ। ਭਾਈ ਸਤਨਾਮ ਸਿੰਘ ਸਮਰੱਥ ਨੇ ਦੱਸਿਆ ਕਿ ਵਿਆਹ ਪੁਰਬ ਤੋਂ ਅਗਲੇ ਦਿਨ ਇਹ ਪ੍ਰਸ਼ਾਦ ਸੰਗਤਾਂ 'ਚ ਵੰਡਿਆ ਜਾਂਦਾ ਹੈ ਤੇ ਸੰਗਤਾਂ ਦੀ ਮੰਗ ਤੇ ਦੂਰ ਦੁਰਾਡੇ ਵੀ ਸੰਗਤਾਂ ਨੂੰ ਇਹ ਪ੍ਰਸ਼ਾਦ ਭੇਜਿਆ ਜਾਂਦਾ ਹੈ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਸਤਨਾਮ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਿੰਘ ਜੀ, ਕਿੰਨੀ ਮਠਿਆਈ ਬਣਾ ਰਹੇ ਬਾਬਾ ਜੀ ਦੇ ਤੇ ਕਿੰਨੀ ਕੁ ਸੇਵਾ ਹੁੰਦੀ ਹੈ?
ਦਾਸ ਜੋੜਾ ਘਰ ਸੇਵਾ ਸੋਸਾਇਟੀ ਗੁਰਦੁਆਰਾ ਕੰਧ ਸਾਹਿਬ ਦੇ ਸੇਵਾਦਾਰ ਅਸੀਂ ਜੀ। ਇਹ ਭਾਜੀ ਜਿਹੜੀ ਹੈ ਪਿਛਲੇ ਕੋਈ ਬਾਰਾਂ ਤੇਰਾਂ ਸਾਲ ਤੋਂ ਸਟਾਰਟ, ਇਸ ਤੋਂ ਵੱਧ ਹੀ ਹੋ ਗਿਆ ਨਾ ਸਮਾਂ ਜੀ, ਸਾਨੂੰ ਯਾਦ ਨਹੀਂ। ਉਸ ਤੋਂ ਪਹਿਲਾਂ ਅਸੀਂ ਆਪਾਂ ਚਾਰ ਕੁ ਕੁਇੰਟਲ ਤੋਂ ਚਾਲੂ ਕੀਤੀ ਸੀ, ਚਾਰ ਕੁਇੰਟਲ ਤੋਂ ਫਿਰ ਅੱਠ ਕੁਇੰਟਲ ਹੋ ਗਈ, ਅੱਠ ਤੋਂ ਬਾਰਾਂ। ਫਿਰ ਮਾਰ ਬਾਬੇ ਨਾਨਕ ਦੀ ਇੰਨੀ ਕੁ ਕਿਰਪਾ ਹੋਈ ਵੀ ਹਰ ਸਾਲ ਟਨਾਂ ਹਿਸਾਬ ਨਾਲ ਵੱਧਦੀ ਗਈ। ਜਿਸ ਤਰ੍ਹਾਂ ਪਿਛਲੇ ਸਾਲ ਬਾਰਾਂ ਟਨ ਸੀ, ਐਤਕੀ ਤੇਰਾਂ ਟਨ ਦੀ ਮਹਾਰਾਜ ਦੀ ਕਿਰਪਾ ਹੋਈ ਆ, ਕਿ ਕਿਰਪਾ ਮਹਾਰਾਜ ਦੀ ਹੋਈ ਆ ਸਾਰੀ ਜੀ।
ਇਹ ਮਠਿਆਈ ਫਿਰ ਕਿਸ ਤਰ੍ਹਾਂ ਵੰਡੀ ਜਾਂਦੀ ਤੁਹਾਡੇ ਵੱਲੋਂ?
ਇਹ ਮਠਿਆਈ ਜੀ ਜਿਸ ਤਰ੍ਹਾਂ ਬਾਬਾ ਜੀ ਦਾ ਵਿਆਹ ਪੁਰਬ ਜਿੱਦਣ ਹੁੰਦਾ, ਪਹਿਲਾਂ ਇਹਨੂੰ ਪੈਕ ਕਰ ਦੇਣੀ ਸਾਰੀ। ਪੈਕ ਕਰਨ ਤੋਂ ਬਾਅਦ ਬਾਬਾ ਜੀ ਦਾ ਵਿਆਹ ਜਦੋਂ ਸਮਾਪਤੀ ਹੋ ਜਾਂਦੀ ਆ, ਉਸ ਤੋਂ ਅਗਲੇ ਦਿਨ ਸਵੇਰੇ ਜਿਹੜੀ ਸੰਗਤ ਸੁੱਤੀ ਹੁੰਦੀ ਆ, ਕਾਫੀ ਹਜ਼ਾਰ ਮਤਲਬ ਸੰਗਤ ਸੁੱਤੀ ਹੁੰਦੀ ਆ, ਉਹਨਾਂ ਨੂੰ ਸਵੇਰੇ ਠਾਲ ਕੇ ਸਾਰੇ ਜਿਸ ਤਰ੍ਹਾਂ ਭਾਜੀ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਵਿਆਹ 'ਚ ਭਾਜੀ ਬੰਨ੍ਹ ਕੇ ਤੋੜੀਦਾ, ਸੇਮ ਹੀ ਉਸੇ ਤਰ੍ਹਾਂ ਆਪਣੀ ਸੰਗਤ ਨੂੰ ਆਪਣੇ ਸਮਝ ਕੇ ਉਹਨਾਂ ਨੂੰ ਸਾਰਿਆਂ ਨੂੰ ਭਾਜੀ ਬੰਨ੍ਹ ਕੇ ਤੋੜੀਦਾ ਜੀ।
ਕਿਹੜੀ ਸੁਸਾਇਟੀ ਵੱਲੋਂ ਬਣਦਾ?
ਆਪਣੀ ਜੋੜਾ ਘਰ ਸੇਵਾ ਸਾਡੀ ਗੁਰਦੁਆਰਾ ਕੰਧ ਸਾਹਿਬ ਜੀ। ਮੁੜ ਕੇ ਆਪਾਂ ਤਿੰਨ ਦਿਨ ਲਗਾਤਾਰ ਹੀ ਸਵੇਰੇ ਸ਼ਾਮ ਜੋੜਾ ਘਰ ਸਾਡੀ ਤੋਂ ਭਾਜੀ ਜਿਹੜੀ ਆ ਪ੍ਰਾਪਤ ਕਰ ਸਕਦੇ ਆ। ਜਦੋਂ ਨਹੀਂ ਮਿਲੇ, ਹਾਂ ਜਿਹੜਾ ਬਾਅਦ 'ਚ ਵੀ ਕੋਈ ਰਹਿ ਜਾਂਦਾ, ਉਹ ਸਾਡੇ ਕੰਟੈਕਟ ਨੰਬਰ ਹੈਗੇ ਨੇ ਉੱਥੇ ਲਿਖੇ ਹੋਏ ਨੇ ਬੋਰਡਾਂ ਦੇ ਉੱਤੇ, ਉਹ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਕੋਲ ਭਾਜੀ ਲੈ ਸਕਦੇ ਆ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਕਲਸੀ ਹੈ ਜੀ।
ਕਲਸੀ ਸਾਹਿਬ, ਭਾਜੀ ਇਹ ਕਦੋਂ ਤੋਂ ਸ਼ੁਰੂ ਕੀਤੀ ਹੈ ਤੇ ਕਿੰਨਾ ਟਾਈਮ ਲੱਗ ਜਾਂਦਾ ਭਾਜੀ ਬਣਨ ਨੂੰ ਤੁਹਾਡੇ?
ਇਹ ਭਾਜੀ ਜੀ ਪੰਦਰਾਂ ਕੁ ਸਾਲ ਤੋਂ, ਚੌਦਾਂ ਪੰਦਰਾਂ ਸਾਲ ਤੋਂ ਲਗਾਤਾਰ ਅਸੀਂ ਕੱਢ ਰਹੇ ਆ। ਪਹਿਲਾਂ ਥੋੜ੍ਹੀ ਥੋੜ੍ਹੀ ਕੱਢ ਰਹੇ, ਅੱਜ ਕੱਲ੍ਹ ਬਹੁਤ ਲਾਰਜ ਸਕੇਲ 'ਤੇ ਹੁੰਦੀ ਆ। ਅਤੇ ਅਸੀਂ ਇਹ ਭਾਜੀ ਤਕਰੀਬਨ ਦਸ ਬਾਰਾਂ ਦਿਨ ਲਗਾਤਾਰ ਨਿਕਲਦੀ ਹੈ ਜੀ। ਕਿਰਪਾ ਸਤਿਗੁਰ ਜੀ ਦੀ ਮਿਹਰ ਦੇ ਨਾਲ ਸਭ ਕੁਝ ਹੋ ਜਾਂਦਾ ਭਾਜੀ। ਜਿੰਨੇ ਵੀ ਬੰਦੇ ਕੰਮ ਕਰਨ ਦੇ ਹਲਵਾਈ, ਇਹ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਨੇ ਸਾਰੇ। ਜਿਉਂ ਸਵੇਰੇ ਆਉਂਦੇ ਨੇ, ਸ਼ਾਮ ਨੂੰ ਜਿਹੜਾ ਕੰਮ ਇਹਨਾਂ ਟੀਚਾ ਮਿੱਥਿਆ ਹੁੰਦਾ ਪੂਰਾ ਕਰਕੇ ਜਾਂਦੇ ਨੇ, ਟਾਈਮ ਨਹੀਂ ਵੇਂਹਦੇ, ਆਪਣੀ ਪੂਰੀ ਮਿਹਨਤ ਕਰਦੇ ਆ। ਅਸੀਂ ਵੀ ਨਾਲ ਜਦੋਂ ਕਿ ਸਾਨੂੰ ਅਸੀਂ ਨਾਲ ਸਹਿਯੋਗ ਕਰਦੇ ਇਹਨਾਂ ਦੇ, ਜਿਸ ਤਰ੍ਹਾਂ ਵੀ ਹੁੰਦਾ ਵਾਹਿਗੁਰੂ ਦੀ ਕਿਰਪਾ ਨਾਲ ਟਾਈਮ ਦਈਦਾ ਜੀ।
ਜਿਹੜੀ ਇਹ ਮਠਿਆਈ ਹੈ, ਕਹਿੰਦੇ ਤੁਸੀਂ ਬਾਹਰ ਵੀ ਲੋਕਾਂ ਨੂੰ ਦਿੰਦੇ ਹੋ, ਜਿਸ ਤਰ੍ਹਾਂ ਜਿਸ ਤਰ੍ਹਾਂ ਬਟਾਲੇ ਤੋਂ ਬਾਹਰ ਵੀ।
ਹਾਂਜੀ ਹਾਂਜੀ ਸਰ, ਉਹ ਜਿੱਧਰ ਜਿੱਧਰ ਬੱਸਾਂ ਜਾਂਦੀਆਂ ਨੇ, ਜੇ ਜਦੋਂ ਸਾਨੂੰ ਦਸ ਬਾਰਾਂ ਫੋਨ ਹੁੰਦੇ ਨੇ ਵੀ ਸਾਨੂੰ ਇਸ ਸਟੇਸ਼ਨ ਤੇ ਚਾਹੀਦੀ ਆ, ਉੱਧਰ ਜਿਹੜੀ ਜਿਹੜੀ ਬੱਸ ਬਟਾਲੇ ਤੋਂ ਡਾਇਰੈਕਟ ਜਾਂਦੀ ਆ, ਅਸੀਂ ਬੱਸ ਤੇ ਰੱਖ ਦਿੰਦੇ ਹਾਂ। ਅੱਗੋਂ ਉਹਨਾਂ ਨੂੰ ਕਹਿ ਦਈਦਾ ਲੈ ਲਓ, ਉਹ ਲੈ ਲੈਂਦੇ ਨੇ, ਆਪੇ ਬਾਅਦ 'ਚ ਡਿਸਟਰੀਬਿਊਟ ਕਰ ਲੈਂਦੇ ਨੇ ਇੱਕ ਦੂਜੇ ਨੂੰ।
ਕੀ ਕੀ ਬਣਾਇਆ ਜਾਂਦਾ ਤੁਹਾਡੇ ਵੱਲੋਂ?
ਹਾਂਜੀ, ਇਹ ਵੇਖੋ ਜੀ, ਪਹਿਲਾਂ ਸ਼ੱਕਰਪਾਰਾ ਬਣਦਾ ਵਾ, ਫਿਰ ਮਿੱਠੀ ਸੇਵੀਂ ਬਣਦੀ ਆ, ਲੂਣ ਵਾਲੀ ਸੇਵੀਂ ਬਣਦੀ ਆ, ਗੁੜ ਵਾਲੀ ਕਾਠੀ ਬਣਦੀ ਆ, ਮੱਠੀਆਂ ਬਣਦੀਆਂ ਨੇ।
ਕੀ ਕੀ ਬਣਾਇਆ ਜਾਂਦਾ?
ਸਾਰੀਆਂ ਇਕੱਠੀਆਂ ਹੀ ਪੈਕ ਕਰ ਦਿੰਦੇ ਆ। ਲੂਣ ਵਾਲੇ ਅਰਕਾਂ ਵੱਖਰੇ ਕਰਾਂਗੇ ਤੇ ਦੂਸਰੇ ਇਕੱਠੇ ਜਿਹੜੇ ਮਿੱਠੇ ਵਾਲੇ ਵੱਖਰੇ ਕਰਕੇ ਤੇ ਪੈਕ ਕਰਕੇ ਸੰਗਤ ਨੂੰ।
ਜਿਉਂ ਜਿਉਂ ਗਾਂਹ ਨੂੰ ਆਈ ਜਾਂਦਾ ਤੇ ਭਾਜੀ ਵਧੀ ਜਾਂਦੀ, ਬਾਬੇ ਨਾਨਕ ਦੀ ਮਿਹਰ ਹੋਈ ਜਾਂਦੀ ਹੈ।
ਇਹ ਸਭ ਉਹਦੀ ਕਿਰਪਾ ਜੀ, ਉਹਦੀ ਕਿਰਪਾ ਨਾਲ ਵਧੀ ਜਾਂਦੀ ਹੈ। ਸੰਗਤ ਦਾ ਸਹਿਯੋਗ ਵਧਿਆ ਜਾਂਦਾ ਵਾ, ਉੱਧਰੋਂ ਸੰਗਤ ਲੈਣ ਵਾਲੀ ਜਿਹੜੀ ਜਿਹਨੇ ਪ੍ਰਸ਼ਾਦ ਲੈਣਾ ਵਾ, ਉਹਨਾਂ ਦੀ ਗਿਣਤੀ ਵਧੀ ਜਾਂਦੀ ਹੈ, ਹਰ ਵਾਰੀ ਡਿਮਾਂਡ ਵਧੀ ਜਾਂਦੀ ਆ। ਉਹਦੇ ਕਰਕੇ ਪਰਮਾਤਮਾ ਦੀ ਕਿਰਪਾ ਹੋਈ ਜਾਂਦੀ ਹੈ ਸਭ ਕੁਝ।